ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅੱਜ ਅਸੀਂ ਇਹ Basmati ਦੀ ਜਿਹੜੀ ਹੈਗੀ ਆ Pusa Basmati 1692, ਇਹਦੀ ਪਨੀਰੀ ਪੱਟ ਕੇ ਖੇਤ ਚ ਲਾਉਣ ਲੱਗੇ ਹਾਂ। ਤੇ ਇਹ ਜਿਹੜੀ ਕਿਸਮ ਹੈ 1509 ਨੂੰ ਸੋਧ ਕੇ ਬਣਾਈ ਹੈ, ਪਰ ਇਹਦਾ ਜਿਹੜਾ ਝਾੜ ਹੈ 1509 ਨਾਲੋਂ ਜ਼ਿਆਦਾ ਹੈ। ਇਹਦੀ ਜਿਹੜੀ ਬਿਜਾਈ ਹੈ ਉਹ ਜੁਲਾਈ ਦੇ ਦੂਜੇ ਪੰਦਰਵਾੜੇ ਕਿਸਾਨ ਵੀਰੋ ਕਰੀ ਜਾ ਸਕਦੀ ਹੈ ਤੇ ਇਹਦੇ ਨਾਲ ਸਾਡੀ ਪਾਣੀ ਦੀ ਬਹੁਤ ਬਚਤ ਹੁੰਦੀ ਹੈ। ਤੇ ਜੂਨ ਦੇ ਐਂਡ 'ਚ ਜਿਹੜੀ ਮੌਨਸੂਨ ਆ ਉਹ ਸਰਗਰਮ ਹੋ ਜਾਂਦੀ ਹੈ ਇਸ ਸਾਲ, ਪਰ ਮੌਨਸੂਨ ਅਜੇ ਕਹਿ ਸਕਦੇ ਆ ਵੀ ਜ਼ੋਰ ਨਹੀਂ ਮੌਨਸੂਨ ਨੇ ਫੜਿਆ। ਪਰਮੇਸ਼ਰ ਅੱਗੇ ਅਰਦਾਸ ਕਰਦੇ ਆ ਵੀ ਦੱਬ ਕੇ ਮੀਂਹ ਪੈਣ ਤੇ ਤਾਂ ਕਿ ਜਿਹੜੀ ਜੀਰੀ ਹੈ Basmati ਮੀਂਹ ਦੇ ਪਾਣੀ ਨਾਲੇ ਪਲ ਜਾਵੇ। ਤੇ ਇੱਕ ਪੰਜਾਬ ਸਰਕਾਰ ਨੂੰ ਜਿਹੜਾ ਨਹਿਰੀ ਪਾਣੀ ਹੈ ਉਹ ਬਹੁਤ ਦੂਰ ਤੱਕ ਤਕਰੀਬਨ ਹਰ ਇੱਕ ਕਿਸਾਨ ਦੇ ਖੇਤ ਤੱਕ ਕਿਸਾਨ ਵੀਰੋ ਪਹੁੰਚਾਉਣਾ ਚਾਹੀਦਾ, ਤਾਂ ਕਿ ਜਿਹੜੀ ਥੱਲੇ ਵਾਲਾ ਪਾਣੀ ਹੈ ਉਹਨੂੰ ਅਸੀਂ ਰੀਚਾਰਜ ਕਰ ਸਕੀਏ ਤੇ ਜਿਹੜੀ ਖੇਤੀ ਆ ਉਹ ਲੰਮੇ ਸਮੇਂ ਤੱਕ ਕਰ ਸਕੀਏ। ਕਿਸਾਨ ਵੀਰੋ, ਜਿੰਨੀਆਂ ਵੀ ਬਾਸਮਤੀਆਂ ਨੇ ਇਹਨਾਂ ਦੇ ਕਿਸੇ ਦੇ ਵਿੱਚ ਵੀ ਝੰਡਾ ਰੋਗ, ਜਿਹਨੂੰ ਅਸੀਂ ਕਹਿੰਦੇ ਆ ਫੁੱਟ ਰੋਡ ਜਾਂ ਪੈਰਾਂ ਦਾ ਗਲਣਾ, ਉਹ ਜੀਨ ਨਹੀਂ ਅਜੇ ਪਿਆ। ਉਹਦੇ ਲਈ ਕਿਸਾਨ ਵੀਰੋ ਅਸੀਂ ਇਹਨਾਂ ਜਿਹੜਾ ਬੀਜ ਸੀਗਾ ਉਹਨੂੰ IAR ਦੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਸੋਧ ਕੇ ਬੀਜਿਆ। ਤੇ ਫਿਰ ਕਿਸਾਨ ਵੀਰੋ ਜਿਹੜੀ ਇਹਦੀ ਪਨੀਰੀ ਆ ਅਸੀਂ ਉਹ ਵੀ IAR ਦੀ ਜਿਹੜੀ ਰਿਕਮੈਂਡੇਸ਼ਨ ਹੈ ਤੇ PAU ਦੀ, ਉਸ ਤਰ੍ਹਾਂ ਇਹਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਵੀ ਅਸੀਂ ਪਾਣੀ ਦੇ ਉਹਦੇ ਚ ਦਵਾਈ ਦੇ ਘੋਲ ਦੇ ਵਿੱਚ ਡੁਬੋ ਕੇ ਤੇ ਫਿਰ ਅਸੀਂ ਇਹ ਜਿਹੜੀ ਜੀਰੀ ਆ ਲਾਈ ਹੈ। ਤੇ ਇਹ ਜਿਹੜੀ ਜੀਰੀ ਆ ਜਦੋਂ ਅਸੀਂ ਇਹਨੂੰ ਸੋਧ ਕੇ ਲਾਵਾਂਗੇ, ਬੀਜ ਨੂੰ ਸੋਧਾਂਗੇ, ਪਨੀਰੀ ਨੂੰ ਸੋਧਾਂਗੇ, ਤੇ ਫਿਰ ਉਹ ਝੰਡਾ ਰੋਗ ਹੈ ਜਿਹੜਾ ਕਿਸਾਨ ਵੀਰੋ ਘੱਟ ਆਉਂਦਾ। ਤੇ ਇਹ ਜਿਹੜੀ ਪਨੀਰੀ ਆ ਅਸੀਂ ਖੜੇ ਪਾਣੀ ਦੇ ਵਿੱਚ ਪੱਟੀ ਸੀਗੀ ਖੇਤ ਦੇ ਵਿੱਚ, ਤੇ ਇਹਨੂੰ ਅਸੀਂ ਕੁੱਟਿਆ ਵੀ ਘੱਟ ਆ ਕਿਸਾਨ ਵੀਰੋ। ਜੇ ਅਸੀਂ ਇਹਨੂੰ ਕੁੱਟਦੇ ਆ ਤੇ ਉਹਦੇ ਨਾਲ ਵੀ ਜਿਹੜਾ ਹੈਗਾ ਫੁੱਟ ਰੋਡ ਜ਼ਿਆਦਾ ਆਉਂਦਾ। ਤੇ ਅਸੀਂ Basmati ਦੀ ਖੇਤੀ ਕਰਾਂਗੇ ਕਿਸਾਨ ਵੀਰੋ, ਇੱਕ ਤਾਂ ਸਾਡਾ ਪਾਣੀ ਬਚੂਗਾ, ਇੱਕ ਇਹ ਸਾਨੂੰ ਬਾਹਰਲੇ ਕੰਟਰੀ ਤੋਂ ਸਾਰੇ ਵਿਸ਼ਵ ਦੇ ਵਿੱਚੋਂ ਪੈਸੇ ਡਾਲਰ ਲੈ ਕੇ ਆ ਰਹੀ ਹੈ। ਤੇ ਜਿਹੜੀ ਖੇਤੀ ਹੈ ਅਸੀਂ Basmati ਦੀ ਕਰਾਂਗੇ, ਇਹਦੇ ਨਾਲ ਸਾਡਾ ਜਿਹੜਾ ਵਾਤਾਵਰਨ ਹੈ ਉਹ ਵੀ ਬਚੂਗਾ ਤੇ ਪਾਣੀ ਦੀ ਇਹਦੇ ਨਾਲ ਕਿਸਾਨ ਵੀਰੋ ਬਹੁਤ ਭਾਰੀ ਬਚਤ ਹੁੰਦੀ ਹੈ। ਤੇ ਇਹ ਜਿਹੜੀਆਂ ਜੀਰੀਆਂ ਨੇ ਪੱਕਣ ਲਈ ਵੀ ਬੜਾ ਘੱਟ ਸਮਾਂ ਲੈਂਦੀਆਂ ਨੇ ਤੇ ਤਕਰੀਬਨ 15 ਜੂਨ ਤੋਂ ਜਿਹੜੀ ਜੀਰੀ ਹੈ ਉਹਦੀ ਬਿਜਾਈ ਹੈ ਜਿਹੜੀ ਪੰਜਾਬ ਦੇ ਵਿੱਚ ਇਸ ਸਾਲ ਸ਼ੁਰੂ ਹੋਈ ਹੈ। ਅੱਜ ਅਸੀਂ 26 ਤਰੀਕ ਹੋ ਗਈ ਹੈ ਤੇ ਅੱਜ ਅਸੀਂ ਇਹਦੀ ਪਨੀਰੀ ਲਾਉਣ ਲੱਗੇ ਹਾਂ। ਹੁਣ ਕਿਸਾਨ ਵੀਰੋ ਹਵਾ ਦੇ ਵਿੱਚ ਬਹੁਤ ਨਮੀ ਆ ਗਈ। ਜਦੋਂ ਅਸੀਂ ਜੂਨ ਦੇ ਵਿੱਚ ਜੀਰੀ ਲਾਉਂਦੇ ਹਾਂ ਉਦੋਂ ਹਵਾ ਬਹੁਤ ਖੁਸ਼ਕ ਹੁੰਦੀ ਹੈ, ਜਿਹੜਾ ਪਾਣੀ ਆ ਉਹ ਬੜੀ ਤੇਜ਼ੀ ਨਾਲ ਉੱਡਦਾ। ਜਿਵੇਂ ਕਿਸਾਨ ਵੀਰੋ ਅਸੀਂ ਕੱਪੜੇ ਧੋ ਕੇ ਜਦੋਂ ਗਰਮੀਆਂ ਦੇ ਵਿੱਚ ਜੂਨ ਚ ਪਾਉਂਦੇ ਹਾਂ ਮੌਨਸੂਨ ਆਉਣ ਤੋਂ ਪਹਿਲਾਂ, ਤਾਂ ਉਹ ਸੁੱਕਣ ਲਈ ਬਹੁਤ ਘੱਟ ਸਮਾਂ ਲੈਂਦੇ ਨੇ। ਹੁਣ ਜੇ ਅਸੀਂ ਕੱਪੜੇ ਨੂੰ ਸੁੱਕਣਾ ਪਾਵਾਂਗੇ ਤਾਂ ਉਹਦੇ 'ਚ ਪਾਣੀ ਆ ਜਿਹੜਾ ਹਵਾ ਦੇ ਵਿੱਚ ਬਹੁਤ ਜ਼ਿਆਦਾ ਆ ਨਮੀ, ਜਿਹੜਾ ਉਹ ਪਾਣੀ ਹੈ ਤਕਰੀਬਨ ਉਹ ਜਿਹੜੀ ਸਾਡੇ ਕੱਪੜੇ ਨੇ ਬਹੁਤ ਸਲੋ ਸੁੱਕਦੇ ਨੇ ਤੇ ਪਾਣੀ ਘੱਟ ਉੱਡਦਾ। ਤੇ ਇਸ ਤਰ੍ਹਾਂ PR 126 ਕਿਸਾਨ ਵੀਰੋ ਇੱਕ ਜੀਰੀ ਹੈ ਜਿਹੜੀ ਪੰਜਾਬ ਦੇ ਵਿੱਚ ਬਹੁਤ ਵੱਡੇ ਰਕਬੇ ਤੇ ਲੱਗੀ ਆ, ਉਹਦਾ ਝਾੜ ਵੀ ਬਹੁਤ ਚੰਗਾ ਹੈ ਤੇ ਉਹ ਪੱਕਣ ਲਈ 120 ਦਿਨ ਲੈਂਦੀ ਹੈ ਕਿਸਾਨ ਵੀਰੋ। ਤਕਰੀਬਨ 25 ਕੁ ਦਿਨ ਦੀ ਪਨੀਰੀ ਹੋ ਜਾਂਦੀ ਹੈ ਤੇ 100 ਕੁ ਦਿਨ ਦੇ ਲਗਭਗ ਕਹਿ ਲਓ ਖੇਤ ਦੇ ਵਿੱਚ ਇਹ ਜਿਹੜੀਆਂ ਜੀਰੀਆਂ ਨੇ ਖੜਦੀਆਂ ਨੇ ਤੇ ਇਹਦੇ ਨਾਲ ਪਾਣੀ ਦੀ ਬਹੁਤ ਬੱਚਤ ਹੁੰਦੀ ਹੈ। ਤੇ ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਸੀਗੇ ਤਕਰੀਬਨ ਅਪ੍ਰੈਲ ਦੇ ਵਿੱਚ ਪਨੀਰੀਆਂ ਬੀਜ ਲੈਂਦੇ ਹੁੰਦੇ ਸੀਗੇ ਤੇ ਮਈ ਦੇ ਵਿੱਚ ਪਨੀਰੀਆਂ ਜੀਰੀ ਲਾਉਣੀ ਸ਼ੁਰੂ ਹੁੰਦੇ ਸੀਗੇ। ਹੁਣ ਪੰਜਾਬ ਸਰਕਾਰ ਨੇ ਜਿਹੜਾ ਇੱਕ ਕਾਨੂੰਨ ਬਣਾਇਆ ਵੀ ਜਿਹੜੀ 15 ਜੂਨ ਤੋਂ ਪਹਿਲਾਂ ਜਾਂ 25 ਜੂਨ ਤੱਕ ਵੀ ਕਈ ਵਾਰੀ ਜਿਹੜੀ ਕਿਸਾਨ ਵੀਰ ਮੈਂ ਸਮਝਦਾ ਜਿਹੜੇ ਜੀਰੀ ਲਾ ਲੈਣਗੇ ਤਾਂ ਵੀ ਖੇਤ ਨੇ ਜਿਹੜੇ ਸਮੇਂ ਸਿਰ ਖਾਲੀ ਹੋ ਜਾਣਗੇ। ਤੇ ਸਾਨੂੰ ਘੱਟ ਸਮੇਂ ਚ ਲਾਉਣ ਵਾਲੀਆਂ ਜਿਹੜੀਆਂ ਕਿਸਮਾਂ ਨੇ ਉਹ ਲਾਉਣੇ ਚਾਹੀਦੀਆਂ ਨੇ, ਚਾਹੇ ਉਹ Basmati ਹੈ ਚਾਹੇ ਉਹ ਪਰਮਲ ਵੈਰਾਈਟੀਆਂ ਨੇ।